ਮਨੋਰੰਜਨ ਦੇ ਨਾਲ ਭਰਪੂਰ ਫਿਲਮ Badaa Karara Pudna ਦਾ ਧਮਾਕੇਦਾਰ ਟ੍ਰੇਲਰ Release ਹੋ ਚੁੱਕਿਆ ਹੈ। ਫਿਲਮ 7 ਨਵੰਬਰ 2025 ਨੂੰ ਸਿਨੇਮਾ ਘਰਾਂ ਦੇ ਵਿੱਚ Release ਹੋਵੇਗੀ। ਇਹ ਫਿਲਮ ਇੱਕ ਭਾਵੁਕ ਪਰਿਵਾਰਕ ਮਨੋਰੰਜਕ ਫਿਲਮ ਹੈ, ਜੋ ਕਿ ਔਰਤਾਂ ਦੀ ਮਜ਼ਬੂਤੀ, ਪਰਿਵਾਰਕ ਰਿਸ਼ਤਿਆਂ ਅਤੇ ਪੰਜਾਬੀ ਸੱਭਿਆਚਾਰ ਦੇ ਰੰਗਾਂ ਦਾ ਜਸ਼ਨ ਮਨਾਉਂਦੀ ਹੈ। ਇਸ ਦੀ ਕਹਾਣੀ ਲੰਡਨ ਦੀ ਬਹੁ ਸੱਭਿਆਚਾਰਕ ਪਿਛੋਕੜ ਤੇ ਆਧਾਰਿਤ ਹੈ। ਫਿਲਮ ਦਾ ਨਿਰਦੇਸ਼ਨ ਮਸ਼ਹੂਰ ਡਾਇਰੈਕਟਰ ਪ੍ਰਵੀਨ ਕੁਮਾਰ ਦੁਆਰਾ ਕੀਤਾ ਗਿਆ ਹੈ, ਜਿਨ੍ਹਾਂ ਨੇ ਪਹਿਲਾਂ ਨੀ ਮੈਂ ਸੱਸ ਕੁੱਟਣੀ ਅਤੇ ਦਰੜਾ ਵਰਗੀਆਂ ਫਿਲਮਾਂ ਵੀ ਡਾਇਰੈਕਟ ਕੀਤੀਆਂ ਨੇ। ਜੇਕਰ ਆਪਾਂ ਫਿਲਮ ਦੀ ਕਹਾਣੀ ਦੀ ਗੱਲ ਕਰੀਏ ਤਾਂ ਫਿਲਮ ਦੀ ਕਹਾਣੀ ਅਮਨ ਸਿੱਧੂ ਵੱਲੋਂ ਲਿਖੀ ਗਈ ਹੈ।
ਮੀ ਭੈਣ ਜੀ, ਤੁਸੀਂ ਗਿੱਧਾ ਪਾਉਣ ਚ ਇੰਟਰਸਟਿਡ ਹੋ?
अगर म्हारे आदमी ने पता लग गया ना तो मन्ने वापस ले जाएगा वो टहाने।
ਹੱਲ ਤਾਂ ਲੱਭ ਗਿਆ, ਮੇਰੀਆਂ ਪੰਜੋ ਭੈਣਾਂ।
ਪੰਜਾਬੀ ਇੰਡਸਟਰੀ ਦੇ ਕਈ ਵੱਡੇ ਚਿਹਰੇ ਨਜ਼ਰ ਆਉਣਗੇ। ਕਹਾਣੀ 6 ਵਿਛੜੀਆਂ ਭੈਣਾਂ ਦੇ ਆਲੇ ਦੁਆਲੇ ਘੁੰਮਦੀ ਹੈ, ਜੋ ਕਿ ਕਿਸਮਤ ਨਾਲ ਦੁਬਾਰਾ ਇਕੱਠੀਆਂ ਹੁੰਦੀਆਂ ਹਨ, ਜਦੋਂ ਉਹਨਾਂ ਨੂੰ ਅਚਾਨਕ ਹੋਏ ਗਿੱਧਾ ਮੁਕਾਬਲੇ ਦੇ ਵਿੱਚ ਹਿੱਸਾ ਲੈਣਾ ਪੈਂਦਾ ਹੈ, ਜੋ ਕਿ ਸ਼ੁਰੂ ਦੇ ਵਿੱਚ ਯਾਦਾਂ ਦਾ ਮਿਲਾਪ ਹੁੰਦਾ ਹੈ। ਉਹ ਅੱਗੇ ਚੱਲ ਕੇ ਆਪਣੇ ਜੀਵਨ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ, ਟੁੱਟੇ ਰਿਸ਼ਤੇ ਜੋੜਨ ਅਤੇ ਇੱਕ ਦੂਜੇ ਵਿੱਚ ਹੌਸਲਾ ਲੱਭਣ ਦਾ ਸਫ਼ਰ ਬਣ ਜਾਂਦਾ ਹੈ। ਟ੍ਰੇਲਰ ਦੀ ਗੱਲ ਕਰੀਏ ਤਾਂ ਟ੍ਰੇਲਰ ਦੇ ਵਿੱਚ ਭਾਵਨਾਵਾਂ ਅਤੇ ਪੰਜਾਬੀ ਸੱਭਿਆਚਾਰ ਦੀ ਰੂਹ ਨੂੰ ਖੂਬਸੂਰਤੀ ਦੇ ਨਾਲ ਦਰਸਾਇਆ ਗਿਆ ਹੈ। Badaa Karara Pudna film ਜੋ ਕਿ 7 ਨਵੰਬਰ 2025 ਨੂੰ ਵਿਸ਼ਵ ਪੱਧਰ ਤੇ ਸਿਨੇਮਾ ਘਰਾਂ ਦੇ ਵਿੱਚ Release ਹੋਵੇਗੀ। ਤਾਂ ਤੁਹਾਨੂੰ ਕਿਵੇਂ ਲੱਗਿਆ ਇਸ ਫਿਲਮ ਦਾ ਟ੍ਰੇਲਰ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਕਿੰਨੇ ਕੁ ਐਕਸਾਈਟਡ ਹੋ ਇਸ ਫਿਲਮ ਨੂੰ ਦੇਖਣ ਦੇ ਲਈ, ਉਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।